ਜਸਵੰਤ لال ਬਾਂਗਾ ਜੀ ਹਾਂ ਜੀ ਸਰ ਕੀ ਮਾਮਲਾ ਕੀ ਹੈ ਜਿਹੜਾ ਇਹ ਭਗਤ ਦੀ ਹੱਟੀ ਦੀ ਦੁਕਾਨ ਦਾ ਨਾਂ ਆ ਹਾਂ ਜੀ ਏਸੀ ਗਰਮੀ ਕਰਕੇ ਜਲਮੀ ਕਰਕੇ ਏਸੀ ਫਟ ਗਿਆ ਕਿੰਨਾ ਨੁਕਸਾਨ ਹੋ ਗਿਆ ਬਈ ਨੁਕਸਾਨ ਦਾ ਹਜੇ ਕੋਈ ਅੰਦਾਜ਼ ਨਹੀਂ ਲਗਾਇਆ ਜੀ ਹਾਂ ਜੀ ਹਾਂ ਜੀ ਮਾਲ ਬਚਾ ਸਾਡਾ ਜਾਨਾ ਜਾਰ ਮਾਲ ਸਾਡੀ ਬਚ ਗਈ ਸਭ ਤੇ ਮੁੰਡਿਆਂ ਦੀ ਵੀ ਸਾਡੇ ਸਭ ਤੇ ਇਹ ਹੋਇਆ ਕਿਦਾਂ ਜੀ ਮਤਲਬ ਕੀ ਏਸੀ ਫਟ ਗਿਆ ਜਿਆਦਾ ਗਰਮੀ ਕਰਕੇ ਕਿੰਨੇ ਏਸੀ ਸੀਗੇ ਆਪਣੇ ਦੋ ਏਸੀ ਸੀ ਅੱਛਾ ਦੋਨਾਂ ਨੂੰ ਅੱਗ ਪੈ ਗਈ ਹਾਂ ਜੀ ਕੱਲ ਕੱਲ ਜਾਣਾ ਉਹ ਕਿਤੇ ਫਾਇਰ ਬ੍ਰਿਗੇਡ ਕਿੱਧਰ ਪਹੁੰਚਣੀ ਹੈ ਫਾਇਰ ਬ੍ਰਿਗੇਡ ਮੁਕਸੇਪ ਪਹੁੰਚ ਗਈ ਜੀ ਕਿੰਨੀਆਂ ਗੱਡੀਆਂ ਆਈਆਂ ਫਾਇਰ ਬ੍ਰਿਗੇਡ ਦੋ ਗੱਡੀਆਂ ਆਈਆਂ ਫਾਇਰ ਬ੍ਰਿਗੇਡ ਦੀਆਂ ਹੁਣ ਕਿੱਦਾਂ ਅੱਗ ਤੇ ਕਾਬੂ ਆ ਜੀ ਹੁਣ ਠੀਕ ਹੈ ਅੱਗ ਕਾਬੂ ਆ ਫਾਇਰ ਨੇ ਪੂਰੀ ਹਲਕੀ ਕੀਤੀ ਜੀ ਅਸੀਂ ਮੰਡੀ ਗੁਰ ਮੰਡੀ ਰੋਡ ਤੇ ਆਏ ਆ ਕੀ ਮਾਮਲਾ ਕੀ ਸਾਰਾ ਹਾਂਜੀ ਅੱਜ ਫਾਇਰ ਬ੍ਰਿਗੇਡ ਤੇ ਕਾਲ ਆਈ ਸੀਗੀ ਇੱਕ ਕੀ 12 10 ਤੇ ਭਗਤ ਦੀ ਹੱਟੇ ਲੋਹਾ ਮੰਡੀ ਚ ਅੱਗ ਲੱਗ ਗਈ ਕੱਪੜੇ ਦੀ ਦੁਕਾਨ ਤੇ ਤੇ ਮੌਕੇ ਤੇ ਫਾਇਰ ਬ੍ਰਿਗੇਡ ਲਵਾ ਕੇ ਦੇਖਿਆ ਤੇ ਏਸੀ ਦੇ ਕਾਰਨ ਅੱਗ ਲੱਗੀ ਆ ਤੇ ਮੌਕੇ ਤੇ ਫਾਇਰ ਬ੍ਰਿਗੇਡ ਨੇ ਪਾਣੀ ਦੀ ਮਦਦ ਨਾਲ ਚੰਗੀ ਤਰ੍ਹਾਂ ਕਾਬੂ ਪਾਇਆ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀਆਂ ਟੋਟਲ ਦੀਆਂ ਫਾਇਰ ਬ੍ਰਿਗੇਡ ਦੀਆਂ ਲਗਭਗ 3 ਗੱਡੀਆਂ ਲਾ ਦਿੱਤੀਆਂ ਨੁਕਸਾਨ ਕਿੰਨਾ ਹੋ ਗਿਆ ਨੁਕਸਾਨ ਦਾ ਅਦਾਜਾ ਤਾਂ ਮਾਲਕ ਦਾ ਸਕਦੇ ਕਿ ਤੇ ਕਾਰਨ ਕੀ ਰਿਹਾ ਅੱਗ ਲੱਗਣ ਦੇ ਤੇ ਮਾਲਕਾ ਦੇ ਅਨੁਸਾਰ ਏਸੀ ਦੇ ਵਿੱਚ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗੀ ਹੈ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ 12:10 ਤੇ ਕਾਬੂ ਆ ਗਿਆ ਹੱਕ ਕਾਬੂ ਹੋ ਗਿਆ